ਬਠਿੰਡਾ ਦੇ ਵਿੱਚ ਇੱਕ ਵੱਡਾ ਹਾਦਸਾ ਵਾਪਰ ਗਿਆ। ਇੱਥੇ ਉੜੀਆ ਬਸਤੀ ਦੇ ਵਿੱਚ ਸਿਲੰਡਰ ਫਟਣ ਨਾਲ ਅੱਗ ਲੱਗ ਗਈ ਹੈ। ਅੱਗ ਦੀ ਲਪੇਟ ਵਿੱਚ ਆਉਣ ਨਾਲ ਦੋ ਬੱਚਿਆਂ ਦੀ ਮੌਤ ਦੀ ਖਬਰ ਹੈ। ਬਠਿੰਡਾ ਦੇ ਵਿੱਚ ਇੱਕ ਵੱਡਾ ਤੇ ਦਰਦਨਾਕ ਹਾਦਸਾ ਵਾਪਰਿਆ, ਦੋ ਬੱਚਿਆਂ ਦੀ ਇੱਥੇ ਮੌਤ ਹੋ ਗਈ ਹੈ। ਇੱਥੇ ਜੋ ਜਾਣਕਾਰੀ ਮਿਲ ਰਹੀ ਹੈ, ਉੜੀਆ ਬਸਤੀ ਵਿੱਚ ਸਿਲੰਡਰ ਫਟਣ ਦੇ ਨਾਲ ਇਹ ਹਾਦਸਾ ਵਾਪਰਿਆ, ਜਿਸ ਵਿੱਚ ਅੱਗ ਲੱਗ ਗਈ ਤੇ ਦੋ ਮਾਸੂਮ ਬੱਚਿਆਂ ਦੀ ਜਾਨ ਚਲੀ ਗਈ। ਫਿਲਹਾਲ ਪਰਿਵਾਰ ਜਿਹੜਾ ਹੈ ਉਹਦਾ ਰੋ ਰੋ ਕੇ ਬੁਰਾ ਹਾਲ ਹੈ। ਅੱਗ ਦੀ ਲਪੇਟ ਵਿੱਚ ਆਉਣ ਨਾਲ ਦੋ ਬੱਚਿਆਂ ਦੀ ਇੱਥੇ ਦਰਦਨਾਕ ਮੌਤ ਹੋਈ ਹੈ। ਫਿਲਹਾਲ ਹੁਣ ਅੱਗੇ ਕਾਰਵਾਈ ਕੀਤੀ ਜਾ ਰਹੀ ਹੈ, ਜਾਂਚ ਵੀ ਕੀਤੀ ਜਾ ਰਹੀ ਹੈ, ਲੇਕਿਨ ਤਸਵੀਰਾਂ ਦੇਖ ਸਕਦੇ ਹੋ ਕਿਸ ਕਦਰ ਇਹ ਭਿਆਨਕ ਅੱਗ ਲੱਗੀ, ਕਿਉਂਕਿ ਉਸ ਤੋਂ ਬਾਅਦ ਦਾ ਮੰਜ਼ਰ ਹੈ, ਸਭ ਕੁਝ ਸੜ ਕੇ ਸੁਆਹ ਹੋ ਗਿਆ। ਲੇਕਿਨ ਇਸ ਵਿੱਚ ਸਭ ਤੋਂ ਦੁਖਦਾਈ ਗੱਲ ਕਿ ਦੋ ਬੱਚਿਆਂ ਦੀ ਜਾਨ ਚਲੀ ਗਈ ਹੈ। ਤੋ ਜਿੱਥੇ ਪਰਿਵਾਰ ਦਾ ਸਾਰਾ ਕੁਝ ਹੀ ਉਜੜ ਗਿਆ ਹੈ, ਘਰ ਪੂਰੀ ਤਰ੍ਹਾਂ ਦੇ ਨਾਲ ਖਤਮ ਹੋ ਗਿਆ ਤੇ ਬੱਚਿਆਂ ਦੀ ਵੀ ਜਾਨ ਚਲੀ ਗਈ, ਜਿਸ ਨੂੰ ਲੈ ਕੇ ਪਰਿਵਾਰ 'ਚ ਕਿਸ ਕਦਰ ਮਾਤਮ ਛਾਇਆ ਹੈ ਔਰ ਇਹ ਤਸਵੀਰਾਂ ਸਾਹਮਣੇ ਨੇ। ਸਿਲੰਡਰ ਫਟਣ ਨਾਲ ਇੱਥੇ ਇਹ ਹਾਦਸਾ ਵਾਪਰਿਆ ਦੱਸਿਆ ਜਾ ਰਿਹਾ ਹੈ। ਉੜੀਆ ਬਸਤੀ ਦੇ ਵਿੱਚ ਸਿਲੰਡਰ ਫਟਣ ਨਾਲ ਇੱਥੇ ਇਹ ਅੱਗ ਲੱਗੀ, ਜਿਸ ਨੇ ਵੇਖਦਿਆਂ ਹੀ ਵੇਖਦਿਆਂ ਭਿਆਨਕ ਰੂਪ ਧਾਰ ਲਿਆ ਔਰ ਉਸ ਤੋਂ ਬਾਅਦ ਸਿਲੰਡਰ ਜੋ ਫਟਣ ਨਾਲ ਅੱਗ ਲੱਗੀ, ਉਸ ਦੇ ਚਲਦਿਆਂ ਦੋ ਬੱਚਿਆਂ ਦੀ ਇੱਥੇ ਮੌਤ ਹੋ ਗਈ ਹੈ। ਬਠਿੰਡਾ ਦੇ ਵਿੱਚ ਦਰਦਨਾਕ ਹਾਦਸਾ ਵਾਪਰਿਆ। ਫਿਲਹਾਲ ਹੁਣ ਪੁਲਿਸ ਵੱਲੋਂ ਵੀ ਇੱਥੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਲੇਕਿਨ ਪਰਿਵਾਰ ਕਿਸ ਕਦਰ ਪੂਰੀ ਤਰ੍ਹਾਂ ਦੇ ਨਾਲ ਸਦਮੇ ਦੇ ਵਿੱਚ ਹੈ, ਜਿੱਥੇ ਉਹਨਾਂ ਦਾ ਪੂਰਾ ਘਰ ਹੀ ਉਜੜ ਗਿਆ, ਸੜ ਕੇ ਸੁਆਹ ਹੋ ਗਿਆ ਸਭ ਕੁਝ, ਉੱਥੇ ਹੀ ਦੋ ਬੱਚਿਆਂ ਦੀ ਜਾਨ ਚਲੀ ਗਈ ਹੈ, ਜਿਸ ਨੂੰ ਲੈ ਕੇ ਹਰ ਪਾਸੇ ਮਾਤਮ ਛਾਇਆ। ਸੋ ਬਠਿੰਡਾ ਤੋਂ ਇਹ ਤਸਵੀਰ ਜੋ ਸਾਹਮਣੇ ਆਈ ਹੈ ਹਾਦਸੇ ਦੀ, ਜਿੱਥੇ ਕਿ ਇੱਕ ਵੱਡਾ ਹਾਦਸਾ ਵਾਪਰਿਆ। ਇੱਥੇ ਸਿਲੰਡਰ ਫਟਣ ਦੇ ਨਾਲ ਬਠਿੰਡਾ ਦੇ ਵਿੱਚ ਇਹ ਹਾਦਸਾ ਵਾਪਰਿਆ, ਜਿਸ ਵਿੱਚ ਦੋ ਬੱਚਿਆਂ ਦੀ ਜਾਨ ਚਲੀ ਗਈ ਹੈ। ਬਠਿੰਡਾ ਦੀ ਉੜੀਆ ਬਸਤੀ ਦੇ ਵਿੱਚ ਇੱਥੇ ਸਿਲੰਡਰ ਫਟਣ ਨਾਲ ਇਹ ਅੱਗ ਲੱਗੀ ਦੱਸੀ ਜਾ ਰਹੀ ਹੈ। ਸੋ ਅੱਗ ਦੀ ਲਪੇਟ, ਮਨੀਸ਼ ਸਾਡੇ ਨਾਲ ਬਠਿੰਡਾ ਤੋਂ ਜੁੜ ਚੁੱਕੇ ਨੇ। ਮਨੀਸ਼, ਬੜਾ ਹੀ ਦਰਦਨਾਕ ਹਾਦਸਾ ਹੈ ਜਿਸ ਦੇ ਵਿੱਚ ਦੋ ਬੱਚਿਆਂ ਦੀ ਜਾਨ ਚਲੀ ਗਈ। ਕੀ ਕੁਝ ਹੁਣ ਤੱਕ ਇਸ ਘਟਨਾ ਬਾਰੇ ਹੋਰ ਜਾਣਕਾਰੀ ਹੈ?
ਬਿਲਕੁਲ, ਇਹ ਬਠਿੰਡਾ ਦੇ ਉੜੀਆ ਬਸਤੀ ਹੈਗੀ ਆ, ਜਿੱਥੇ ਸਵੇਰ ਸਮੇਂ ਸਿਲੰਡਰ ਫਟਣ ਦੀ ਘਟਨਾ ਦੱਸੀ ਜਾ ਰਹੀ ਹੈ ਕਿ ਸਵੇਰੇ ਔਰਤਾਂ ਵੱਲੋਂ, ਕਿਉਂਕਿ ਔਰਤਾਂ ਸਵੇਰੇ ਜਲਦੀ ਕੰਮ ਤੇ ਜਾਂਦੀਆਂ ਹੈਗੀਆਂ, ਤਾਂ ਉਹ ਉਸ ਸਮੇਂ ਉਹਨਾਂ ਵੱਲੋਂ ਘਰ ਵਿੱਚ ਚਾਹ ਪਾਣੀ ਖਾਣਾ ਖੂਣਾ ਬਣਾਇਆ ਜਾ ਰਿਹਾ ਸੀ, ਤਾਂ ਅਚਾਨਕ ਆ ਜਿਹੜੀ ਚੁੱਲ੍ਹੇ ਤੋਂ ਅੱਗ ਆ ਜਿਹੜੀ ਇੰਨੀ ਜ਼ਿਆਦਾ ਫੈਲ ਗਈ ਕਿ ਉਸ ਦੌਰਾਨ ਦੋ ਸਿਲੰਡਰ, ਤਿੰਨ ਸਿਲੰਡਰ ਜਿਹੜੇ ਫਟ ਗਏ ਤੇ ਝੁੱਗੀ ਝੋਪੜੀਆਂ ਬਿਲਕੁਲ ਸੁਆਹ ਹੋ ਗਈਆਂ, ਜਿਸ ਕਰਕੇ ਦੋ ਲੜਕੀਆਂ ਜਿਹੜੀਆਂ ਬੱਚੀਆਂ ਛੋਟੀਆਂ, ਜਿਨ੍ਹਾਂ ਦੀ ਉਮਰ ਕਰੀਬ ਪੰਜ ਤੋਂ ਛੇ ਸਾਲ ਦੱਸੀ ਜਾ ਰਹੀ ਹੈ, ਦੋ ਸਕੀਆਂ ਭੈਣਾਂ ਸੀ, ਉਹਨਾਂ ਦੀ ਮੌਤ ਹੋਈ ਹੈਗੀ ਹੈ ਤੇ ਇਸ ਦੇ ਨਾਲ ਕੁਝ ਲੋਕ ਮਾਮੂਲੀ ਜ਼ਖਮੀ ਵੀ ਹੋਏ ਹੈਗੇ ਹੋਏ ਹੈਗੇ ਆ। ਤੇ ਇਸ ਦੇ ਨਾਲ ਜੇ ਆਪਾਂ ਇਹ ਵੀ ਦੱਸ ਦਈਏ ਕਿ ਉੱਥੇ ਲੋਕਾਂ ਦਾ ਸਮਾਨ ਸੀ ਜਿਹੜਾ ਘਰ ਦਾ ਘਰੇਲੂ ਸਮਾਨ ਸੀ, ਉਹ ਸੜ ਕੇ ਬਿਲਕੁਲ ਸੁਆਹ ਹੋ ਗਿਆ। ਕਰੀਬ ਤਿੰਨ ਚਾਰ ਝੁੱਗੀ ਝੋਪੜੀਆਂ ਜਿਨ੍ਹਾਂ ਨੂੰ ਅੱਗ ਦੀ ਅੱਗ ਨੇ ਆਪਣੀ ਚਪੇਟ ਦੇ ਵਿੱਚ ਲੈ ਲਿਆ ਹੈਗਾ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਵੀ ਕਿ ਜਿਹੜੇ ਉੱਥੇ ਪੀੜਤ ਨੇ, ਜਿਨ੍ਹਾਂ ਦੀਆਂ ਝੁੱਗੀਆਂ ਝੋਪੜੀਆਂ ਨੂੰ ਅੱਗ ਲੱਗੀ ਹੈ, ਉਹਨਾਂ ਦਾ ਕਿਸ ਕਦਰ ਬੁਰਾ ਹਾਲ ਹੈਗਾ ਜੀ।
ਬਿਲਕੁਲ, ਔਰ ਇੱਥੇ ਕਿੰਨੀ ਝੁੱਗੀਆਂ ਨੂੰ ਨੁਕਸਾਨ ਪਹੁੰਚਿਆ, ਪ੍ਰਭਾਵਿਤ ਹੋਈਆਂ ਨੇ ਇਸ ਹਾਦਸੇ ਵਿੱਚ?
ਕਰੀਬ ਤਿੰਨ ਚਾਰ ਝੁੱਗੀਆਂ ਦੱਸੀਆਂ ਜਾ ਰਹੀਆਂ ਨੇ, ਕਿਉਂਕਿ ਉੱਥੇ ਅੱਗ ਇੰਨੀ ਜ਼ਿਆਦਾ ਭਿਆਨਕ ਸੀ ਕਿ ਬਿਲਕੁਲ ਝੁੱਗੀਆਂ ਝੋਪੜੀਆਂ ਜਿਹੜੀਆਂ ਸੜ ਕੇ ਸੁਆਹ ਹੋ ਗਈਆਂ ਹੈਗੀਆਂ। ਤੇ ਤੁਸੀਂ ਤਸਵੀਰਾਂ ਵਿੱਚ ਵੀ ਦੇਖ ਸਕਦੇ ਹੋ ਕਿ ਬਿਲਕੁਲ ਸਮਾਨ ਆ ਜਿਹੜਾ ਪੇਟੀਆਂ ਦੇ ਵਿੱਚ ਪਿਆ ਸੀ, ਹੋਰ ਪਿਆ ਸੀਗਾ, ਉਹ ਵੀ ਬਿਲਕੁਲ ਸੜ ਕੇ ਸੁਆਹ ਹੋ ਗਿਆ ਹੈਗਾ। ਅਜੇ ਸਿਰਫ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਕਾਫੀ ਜ਼ਿਆਦਾ ਉੱਥੇ ਨੁਕਸਾਨ ਹੋਇਆ ਹੈਗਾ, ਕਿਉਂਕਿ ਜਿਹੜੇ ਪੀੜਤ ਨੇ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਇਸ ਦੇ ਨਾਲ ਨਾਲ ਜਿਸ ਤਰ੍ਹਾਂ ਦੋ ਲੜਕੀਆਂ ਦੀ ਮੌਤ ਹੋਈ ਹੈ ਤਾਂ ਪਰਿਵਾਰ ਦਾ ਜ਼ਾਹਿਰ ਜੀ ਗੱਲ ਹੈ ਕਿ ਬੁਰਾ ਹਾਲ ਹੈਗਾ। ਇਸ ਕਰਕੇ ਬਹੁਤਾ ਨਹੀਂ ਪਤਾ ਲੱਗ ਸਕਿਆ ਕਿ ਕਿੰਨਾ ਨੁਕਸਾਨ ਹੋਇਆ, ਪਰ ਵੱਡੀ ਤਾਦਾਦ ਵਿੱਚ ਹੈ ਜਿਹੜਾ ਲੋਕਾਂ ਦਾ ਨੁਕਸਾਨ ਜ਼ਰੂਰ, ਉੱਥੇ ਗਰੀਬ ਲੋਕਾਂ ਦਾ ਨੁਕਸਾਨ ਜ਼ਰੂਰ ਹੋਇਆ ਹੈਗਾ ਜੀ।
ਬਿਲਕੁਲ। ਸੋ ਕਿਆ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਨੇ? ਕਿਸ ਤਰ੍ਹਾਂ ਦੀ ਕੋਈ ਇੱਥੇ ਕਾਰਵਾਈ ਹੋ ਰਹੀ ਹੈ ਜਾਂ ਕਿਸ ਤਰ੍ਹਾਂ ਇਹਨਾਂ ਪਰਿਵਾਰਾਂ ਦੀ ਮਦਦ ਕੀਤੀ ਜਾ ਰਹੀ ਹੈ?
ਬਿਲਕੁਲ, ਦੇਖੋ, ਅੱਗ ਦਾ ਪਤਾ ਲੱਗਣ ਸਾਰ ਸਹਾਰਾ ਜਨ ਸੇਵਾ ਦੇ ਵਰਕਰ ਆ ਜਿਹੜੇ ਉਹ ਮੌਕੇ ਤੇ ਪੁੱਜੇ ਨੇ, ਜਿਨ੍ਹਾਂ ਨੇ ਪੀੜਤਾਂ ਨੂੰ ਸਿਵਲ ਹਸਪਤਾਲ ਵਿੱਚ ਇਲਾਜ ਲਈ ਭਰਤੀ ਕਰਾਇਆ ਗਿਆ। ਪਰ ਉੱਥੇ ਦੋ ਲੜਕੀਆਂ ਦੀ ਜਿਹੜੀ ਮੌਤ ਹੋਈ ਹੈ, ਇਸ ਦੇ ਨਾਲ ਨਾਲ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਕਰੀਬ ਚਾਰ ਤੋਂ ਪੰਜ ਜਿਹੜੀਆਂ ਗੱਡੀਆਂ ਨੇ ਉਹ ਵੀ ਪਹੁੰਚੀਆਂ ਨੇ। ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਅੱਗ ਇੰਨੀ ਜ਼ਿਆਦਾ ਭਿਆਨਕ ਸੀ ਕਿਉਂਕਿ ਝੁੱਗੀ ਝੋਪੜਿਆਂ ਨੂੰ ਅੱਗ ਜਲਦੀ ਲੱਗਦੀ ਹੈਗੀ ਹੈ, ਲੱਕੜਾਂ ਨੂੰ ਜਲਦੀ ਅੱਗ ਸੁੱਕੀਆਂ ਹੋਣ ਕਰਕੇ ਜਲਦੀ ਅੱਗ ਫੜ ਲੈਂਦੀ ਹੈਗੀ ਹੈ, ਤੇ ਇਸ ਕਰਕੇ ਅੱਗ ਜਿਹੜੀ ਕਾਫੀ ਜ਼ਿਆਦਾ ਭਿਆਨਕ ਸੀ ਤੇ ਕਰੀਬ ਤਿੰਨ ਚਾਰ ਝੁੱਗੀ ਝੋਪੜਿਆਂ ਨੂੰ ਅੱਗ ਲੱਗਣ ਨਾਲ ਬਿਲਕੁਲ ਸਮਾਨ ਆ ਜਿਹੜਾ ਉਹਨਾਂ ਦਾ ਘਰੇਲੂ ਸਮਾਨ ਆ ਸਾਰਾ ਸੜ ਕੇ ਸੁਆਹ ਹੋ ਗਿਆ। ਤੇ ਪ੍ਰਸ਼ਾਸਨਿਕ ਅਧਿਕਾਰੀ ਹੈ ਜਿਹੜੇ ਉਹ ਵੀ ਮੌਕੇ ਤੇ ਪੁੱਜੇ ਨੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ, ਜਿਹੜੀਆਂ ਐਂਬੂਲੈਂਸਾਂ ਤੇ ਵੱਖ-ਵੱਖ ਜਨ ਸਹਾਰਾ ਜਨ ਸੇਵਾ ਹੋਈ, ਜਿਸ ਤਰ੍ਹਾਂ ਹੋਰ ਸਮਾਜ ਸੇਵੀ ਸੰਸਥਾਵਾਂ ਨੇ, ਉਹ ਵੀ ਮੌਕੇ ਤੇ ਪੁੱਜੀਆਂ ਹੈਗੀਆਂ ਜੀ।
ਜੀ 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 ਮਨੀਸ਼, ਸ਼ੁਕਰੀਆ ਫਿਲਹਾਲ ਦੀ ਸਾਰੀ ਵਿਸਥਾਰ ਜਾਣਕਾਰੀ ਲਈ। ਸੋ ਫਿਲਹਾਲ ਕਿਸ ਕਦਰ ਇੱਥੇ ਹਾਦਸਾ ਵਾਪਰਿਆ, ਕਈ ਝੁੱਗੀਆਂ ਜਿਹੜੀਆਂ ਨੇ ਇਸ ਅੱਗ ਦੀ ਲਪੇਟ ਵਿੱਚ ਆਈਆਂ ਤੇ ਦੋ ਸਕੀਆਂ ਭੈਣਾਂ ਜੋ ਬੱਚੀਆਂ ਸਨ, ਉਹਨਾਂ ਦੀ ਜਾਨ ਚਲੀ ਗਈ ਹੈ। ਸੋ ਇਹ ਤਸਵੀਰਾਂ ਉੜੀਆ ਬਸਤੀ ਦੀਆਂ ਨੇ, ਜਿੱਥੇ ਕਿ ਇਹ ਸਿਲੰਡਰ ਫਟਿਆ, ਕਿਉਂਕਿ ਅੱਗ ਪਹਿਲਾਂ ਲੱਗੀ ਔਰ ਉਸ ਤੋਂ ਬਾਅਦ ਉੱਥੇ ਰੱਖੇ ਜਿਹੜੇ ਸਿਲੰਡਰ ਨੇ ਉਹਨਾਂ ਦੇ ਵਿੱਚ ਬਲਾਸਟ ਹੋਇਆ ਔਰ ਇਹ ਅੱਗ ਨੇ ਆਸ-ਪਾਸ ਦੀ ਤਿੰਨ ਚਾਰ ਝੁੱਗੀਆਂ ਨੂੰ ਆਪਣੀ ਚਪੇਟ 'ਚ ਲੈ ਲਿਆ।
क्या लगता है बेटी गए।